ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਠੀਕ ਹੋਵੋਗੇ ਤੇ ਪ੍ਰਮਾਤਮਾ ਕਰੇ ਹਮੇਸ਼ਾ ਤੁਸੀਂ ਠੀਕ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। ਤੇ ਫਰੈਂਡ, ਅੱਜ ਦਾ ਬਲੌਗ ਆਪਾਂ ਸਟਾਰਟ ਕਰ ਰਹੇ ਹਾਂ ਦਸ ਗਿਆਰਾਂ ਵਜੇ ਤੋਂ, ਹਾਂ ਗਿਆਰਾਂ ਕੁ ਵਜੇ ਦਾ ਟਾਈਮ ਸੀਗਾ। ਤੇ ਇੱਥੇ ਮੈਂ ਲੱਗੀ ਸੀਗੀ ਕੱਪੜੇ ਧੋਣ, ਮੈਂ ਮਸ਼ੀਨ ਲਗਾਤੀ ਸੀਗੀ, ਨਾਸ਼ਤਾ ਪਾਣੀ ਆਪਣਾ ਹੋ ਗਿਆ ਸੀਗਾ ਤੇ ਫਿਰ ਮੈਂ ਲਗਾਉਣੀ ਸੀਗੀ ਹੁਣ ਮਹਿੰਦੀ। ਮਹਿੰਦੀ ਨਾ ਕਈ ਦਿਨਾਂ ਦੀ, ਦੋ ਦਿਨਾਂ ਦੀ ਭਿਓਤੀ ਹੋਈ ਸੀਗੀ, ਪਹਿਲਾਂ ਲਗਾਉਣੀ ਸੀਗੀ, ਵੈਸੇ ਫਿਰ ਮੈਨੂੰ ਟਾਈਮ ਨਹੀਂ ਲੱਗਿਆ ਸ਼ਿਵਰਾਤਰੀ ਤੇ ਮੈਂ ਘੋਲ ਜੀ ਹੋ ਗਈ ਸੀਗੀ, ਤਾਂ ਕਰਕੇ ਮੈਂ ਕਿਹਾ ਚਲ ਹੁਣ ਇਹ ਖਰਾਬ ਹੋ ਗਈ ਤੇ ਮੈਂ ਲਗਾ ਲੈਂਦੀ ਹਾਂ, ਹੈ ਨਾ। ਤੇ ਇੱਕ ਆਪਣੀ ਫਰੈਂਡ ਦਾ ਕਮੈਂਟ ਆਇਆ ਸੀਗਾ, ਉਹ ਪੁੱਛਦੇ ਸੀਗੇ ਵੀ ਤੁਸੀਂ ਕਿਹੜੀ ਮਹਿੰਦੀ ਲਗਾਉਂਦੇ ਹੋ। ਤੇ ਫਰੈਂਡ, ਮੈਂ ਨਾ ਹੁਣ ਸਿੰਪਲ ਮਹਿੰਦੀ ਲਗਾ ਰਹੀ ਹਾਂ, ਦੂਜੀ ਵਾਰੀ ਲਗਾਈ ਹੈ ਫਿਲਹਾਲ ਮੈਨੇ ਇਹ, ਜਿਹੜੀ ਆਪਣੀ ਹੱਥਾਂ ਵਾਲੀ ਮਹਿੰਦੀ ਹੁੰਦੀ ਹੈ ਨਾ, ਗ੍ਰੀਨ ਗ੍ਰੀਨ ਕਲਰ ਦੀ, ਹਰੀ ਹਰੀ, ਹੈ ਨਾ, ਉਹ ਮਹਿੰਦੀ ਹੈ ਇਹ। ਤੇ ਉਹੀ ਦੋ ਵਾਰੀ ਮੈਂ ਦੂਜੀ ਵਾਰੀ ਲਗਾ ਰਹੀ ਹਾਂ। ਤੇ ਇਸ ਤੋਂ ਪਹਿਲਾਂ ਮੈਂ ਲਗਾਉਂਦੀ ਹੁੰਦੀ ਸੀਗੀ ਆਪਣੀ ਪੁਸ਼ਪ ਦੀ ਮਹਿੰਦੀ, ਹੈ ਨਾ, ਪੁਸ਼ਪ ਦਾ ਪੈਕਟ ਆਉਂਦਾ ਜਿਹੜਾ, ਉਹ ਲਗਾਉਂਦੀ ਹੁੰਦੀ ਸੀਗੀ। ਤੇ ਹੁਣ ਮੈਨੂੰ ਕਿਸੇ ਨੇ ਕਿਹਾ ਵੀ ਤੁਸੀਂ ਨੈਚੁਰਲ ਮਹਿੰਦੀ ਲਗਾਓ, ਹੈ ਨਾ, ਜਿਹੜੀ ਆਪਣੇ ਹੱਥਾਂ ਵਾਲੀ ਹੁੰਦੀ ਹੈ, ਵੀ ਉਹਦੇ ਨਾਲ ਵਾਲ ਬਹੁਤ ਵਧੀਆ ਹੋ ਜਾਂਦੇ ਨੇ। ਮੈਂ ਚਲੋ ਉਹਨਾਂ ਦੇ ਕਹਿਣੇ ਤੋਂ ਮੈਂ ਲਗਾ ਰਹੀ ਹਾਂ ਤੇ ਉਹ ਵੀ ਯੂਜ਼ ਕਰਦੇ ਨੇ ਆਪਣੇ, ਯਾਨੀ ਕਿ ਗਵਾਂਢੀਓ ਨੇ, ਅਤੇ ਉਹਨਾਂ ਦੇ ਵਾਲ ਬਹੁਤ ਸੋਹਣੇ ਨੇ। ਫਿਰ ਮੈਂ ਕਿਹਾ ਚਲੋ ਮੈਂ ਵੀ ਲਗਾ ਲੈਂਦੀ ਹਾਂ। ਇਹਦੇ ਵਿੱਚ ਫਿਲਹਾਲ ਮੈਨੇ ਪਾਇਆ ਸੀਗਾ ਇਹ 'ਚ ਚਾਹ ਪੱਤੀ ਦਾ ਪਾਣੀ ਉਬਾਲ ਕੇ ਚਾਹ ਪੱਤੀ ਦੇ ਪਾਣੀ ਨਾਲ ਹੀ ਭਿਓਲੀ ਸੀਗੀ। ਅਤੇ ਇੱਕ ਪਾਊਚ ਪਾਇਆ ਸੀਗਾ ਮੈਨੇ ਇਹ 'ਚ ਉਹਦਾ ਕੀ ਕਹਿੰਦੇ ਹੁੰਦੇ ਨੇ, ਕੌਫੀ ਦਾ, ਹਾਂ ਕੌਫੀ ਦਾ। ਪਿਛਲੀ ਵਾਰ ਤਾਂ ਮੈਨੇ ਆਂਡਾ ਪਾ ਕੇ ਵੀ ਲਗਾਇਆ ਸੀਗਾ, ਇਸ ਐਤਕੀ ਮੈਨੇ ਪਾਇਆ ਨਹੀਂ ਹੈਗਾ ਕਿਉਂਕਿ ਹੈ ਨਹੀਂ ਸੀਗਾ। ਮੈਂ ਕਿਹਾ ਚਲੋ ਜਿਵੇਂ ਹੈਗੀ ਥੋੜ੍ਹੀ ਜਿਹੀ ਭਿਓਤੀ ਹੋਈ ਸੀਗੀ, ਮੈਂ ਕਿਹਾ ਇਹ ਲਗਾ ਲੈਂਦੀ ਹਾਂ। ਅਤੇ ਫਰੰਟ ਫਰੰਟ 'ਤੇ ਹੀ ਜ਼ਿਆਦਾਤਰ ਮੈਨੇ ਲਗਾਈ ਸੀਗੀ, ਕਿਉਂ ਕਿਉਂਕਿ ਇੱਕ ਤਾਂ ਮਹਿੰਦੀ ਥੋੜ੍ਹੀ ਭਿਓਤੀ ਹੋਈ ਸੀਗੀ, ਪਰ ਹਾਂ ਲੱਗ ਸਾਰੇ ਵਾਲਾਂ 'ਤੇ ਹੀ ਗਈ ਸੀਗੀ ਕਿਉਂਕਿ ਮੇਰੇ ਵਾਲ ਜ਼ਿਆਦਾ ਹੈ ਨਹੀਂ ਸੀਗੇ। ਜ਼ਿਆਦਾਤਰ ਤਾਂ ਮੈਨੇ ਜਿੱਥੇ ਮੇਰੇ ਵਾਈਟ ਸੀਗੇ ਅਤੇ ਉੱਥੇ ਹੀ ਲਗਾਈ ਹੈ। ਅਤੇ ਮੈਂ ਕਿਹਾ ਚਲੋ ਇੰਨੇ ਆਪਣੀ ਮਹਿੰਦੀ ਸੁੱਕ ਜੂਗੀ, ਆਪਣੇ ਕੰਮ ਧੰਦੇ ਵੀ ਮੈਂ ਕਰੀ ਜਾਵਾਂਗੀ। ਇਸ ਕਰਕੇ ਮੈਂ ਕੱਪੜੇ ਲਗਾਉਣ ਤੋਂ ਬਾਅਦ, ਮਸ਼ੀਨ ਲਗਾਉਣ ਤੋਂ ਬਾਅਦ ਹੀ ਮਹਿੰਦੀ ਲਗਾ ਲਈ ਸੀਗੀ। ਮੈਂ ਕਿਹਾ ਨਾਲੇ ਕੰਮ ਹੁੰਦਾ ਰਹੂਗਾ, ਨਾਲੇ ਆਪਣੀ ਮਹਿੰਦੀ ਸੁੱਕ ਜੂਗੀ। ਨਹੀਂ ਤਾਂ ਨਾ ਮਹਿੰਦੀ ਲਗਾ ਕੇ ਬੈਠਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਅਗਰ ਜੇ ਆਪਾਂ ਕੰਮ ਧੰਦਾ ਕਰਨ ਤੋਂ ਬਾਅਦ ਲਗਾਉਂਦੇ ਹਾਂ ਨਾ, ਫਿਰ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਨਾ ਤਾਂ ਪਿਆ ਜਾਂਦਾ ਨਾ ਬੈਠਿਆ ਜਾਂਦਾ, ਹੈ ਨਾ, ਐਂ ਹੋ ਜਾਂਦਾ ਹੁੰਦਾ। ਅਤੇ ਇੱਥੇ ਮੇਰੀ ਮਹਿੰਦੀ ਅੱਧ ਕੁ ਪਚੱਧੀ ਸੁੱਕ ਗਈ ਸੀਗੀ। ਕੱਪੜੇ ਤਾਂ ਮੇਰੇ ਇੰਨੇ ਹੈ ਨਹੀਂ ਸੀਗੇ, ਜਿੰਨੇ ਮਰਜ਼ੀ ਹੋਣ, ਪਰ ਕੱਪੜੇ ਤਾਂ ਮੇਰੇ ਟਾਈਮ ਤਾਂ ਮੈਨੂੰ ਓਨਾ ਹੀ ਲੱਗ ਜਾਂਦਾ ਅਤੇ ਓਨਾ ਹੀ ਖਲਾਰਾ ਪੈ ਜਾਂਦਾ ਹੁੰਦਾ। ਅਤੇ ਵੈਸੇ ਤਿੰਨ ਰਾਊਂਡ ਹੈਗੇ ਸੀਗੇ ਮੇਰੇ ਕੱਪੜਿਆਂ ਦੇ। ਇੱਕ ਪਹਿਲਾਂ ਇਹ ਤੋਂ ਸੁੱਕ ਗਏ ਕੱਪੜੇ, ਉਹ ਮੈਂ ਉਤਾਰ ਕੇ ਰੱਖ ਲਏ ਨੇ ਅਤੇ ਇਹ ਲਾਸਟ ਵਾਲੇ ਸੀਗੇ ਅਤੇ ਇਹ ਵੀ ਹੁਣ ਮੈਂ ਪਾ ਦਿੰਦੀ ਹਾਂ। ਪੈਂਟਾਂ ਜਿਹੜੀਆਂ ਹੈਗੀਆਂ ਸੀਗੀਆਂ ਤਿੰਨ ਚਾਰ ਕੁ, ਉਹ ਮੈਂ ਉੱਪਰ ਪਾਤੀਆਂ ਸੀਗੀਆਂ ਉੱਪਰ ਵਾਲੀ ਤਾਰ 'ਤੇ, ਕਿਉਂਕਿ ਇੱਥੇ ਹੁਣ ਧੁੱਪ ਬਸ ਥੋੜ੍ਹੇ ਕੁ ਟਾਈਮ ਤੱਕ ਹੁੰਦੀ ਹੈ ਵੀ ਦੁਪਹਿਰ ਤੱਕ ਹੁੰਦੀ, ਦੁਪਹਿਰ ਤੋਂ ਬਾਅਦ ਇੱਧਰ ਢਲ ਜਾਂਦੀ ਹੈ, ਫਿਰ ਸਾਹਮਣੇ ਸਾਈਡ ਆ ਜਾਂਦੀ ਆ। ਤੇ ਫਰੈਂਡ, ਅੱਗੇ ਵਧਣ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਿਊ ਆਏ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਤੁਸੀਂ ਕਰ ਲਓ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਹੈ ਨਾ। ਸ਼ੇਅਰ ਕਰਿਆ ਕਰੋ ਤੁਸੀਂ ਆਪਣੇ ਕਿਸੇ ਫਰੈਂਡ ਸਰਕਲ ਦੇ ਵਿੱਚ। ਸ਼ੇਅਰ ਕਰਨ ਨਾਲ ਕੀ ਹੁੰਦਾ ਕਿ ਆਪਣਾ ਚੈਨਲ ਵਧੀਆ ਗਰੋ ਹੁੰਦਾ ਤੇ ਹੋਰ ਵਧੀਆ ਆਪਣੇ ਫੈਮਿਲੀ ਮੈਂਬਰ ਬਣਦੇ ਨੇ। ਇਸ ਕਰਕੇ ਤੁਸੀਂ ਪਲੀਜ਼ ਸ਼ੇਅਰ ਕਰਿਆ ਕਰੋ। ਤੇ ਫਰੈਂਡ, ਇੱਥੇ ਮੈਂ ਫਟਾਫਟ ਲਗਾ ਦਿੰਦੀ ਹਾਂ ਕੱਪੜੇ ਸੁੱਕਣੇ। ਤੇ ਹਵਾ ਚੱਲੀ ਜਾਂਦੀ ਸੀਗੀ, ਆਪਣੇ ਉਹ ਜਿਹੜੀ ਕਲਿੱਪ ਜੇ ਹੁੰਦੇ ਨੇ ਟਿਚਕਣੀਆਂ ਹੈ ਨਾ, ਉਹ ਹੈ ਨਹੀਂ ਗੀਆਂ। ਪਹਿਲਾਂ ਹੈਗੀ ਸੀਗੀਆਂ, ਬੱਚਿਆਂ ਨੇ ਖੇਲ ਖੇਲ ਕੇ ਉੱਪਰੋਂ ਹੈ ਨਾ ਇੱਧਰ ਉੱਧਰ ਸੁੱਟੀ ਜਾਂਦੇ ਹੁੰਦੇ ਨੇ। ਤੇ ਇਸ ਵਾਰੀ ਫਿਰ ਮੈंने ਮੰਗਾਈਆਂ ਹੀ ਨਹੀਂ ਸੀਗੀਆਂ। ਮੈਂ ਕਿਹਾ ਛੱਡ ਪਰਾਂ, ਵੀ ਮੈਂ ਨੀਚੇ ਹੀ ਪਾ ਲਿਆ ਕਰਾਂਗੀ ਕੱਪੜੇ ਤੇ ਥੋੜ੍ਹੇ ਕੁ ਦੇਰ ਬਾਅਦ ਆਪਾਂ ਤਾਰ ਲਿਆ ਕਰਾਂਗੇ ਜਦੋਂ ਸੁੱਕ ਜਾਣਗੇ ਹੈ ਨਾ। ਤੇ ਇਸ ਤੋਂ ਬਾਅਦ ਫਰੈਂਡ, ਕੱਪੜੇ ਕੁੱਪੜੇ ਸੁਕਾਉਣ ਤੋਂ ਬਾਅਦ ਮੈਂ ਸਾਰੀ ਪਹਿਲਾਂ ਚੱਕ ਧਰ ਜੀ ਕਰੀ। ਚੱਕ ਧਰ ਕਰਨ ਤੋਂ ਬਾਅਦ ਹੀ ਫਿਰ ਮੈਂ ਧੋਣ ਲੱਗੀ ਸੀਗੀ, ਨਹੀਂ ਤਾਂ ਫਿਰ ਵਿੱਚ 'ਚ ਕੋਈ ਚੀਜ਼ ਜਦੋਂ ਆਈ ਜਾਂਦੀ ਹੁੰਦੀ ਨਾ ਮੂਹਰੇ ਤਾਂ ਫਿਰ ਔਖਾ ਹੀ ਹੁੰਦਾ ਘੜੀ ਘੜੀ ਉਹ ਚੀਜ਼ ਚੱਕਣਾ ਹੈ ਨਾ, ਤਾਂ ਕਰਕੇ। ਤੇ ਇੱਥੇ ਮੈਂ ਸਾਰਾ ਆਪਣਾ ਫਰਸ਼ ਵਗੈਰਾ ਸਾਰਾ ਧੋ ਦਿੰਦੀ ਹਾਂ। ਪਹਿਲਾਂ ਮੈਂ ਸੋਚ ਰਹੀ ਸੀਗੀ ਮੈਂ ਅੰਦਰੋਂ ਵੀ ਧੋਵਾਂ, ਫਿਰ ਮੈਂ ਕਿਹਾ ਅੰਦਰ ਮਸ਼ੀਨ ਪਈ ਸੀਗੀ ਕੱਪੜੇ ਸਿਲਾਈ ਵਾਲੀ, ਫਿਰ ਕੁਛ ਟਾਈਮ ਵੀ ਇੱਥੇ ਜ਼ਿਆਦਾ ਹੋ ਗਿਆ ਸੀਗਾ। ਮੈਂ ਕਿਹਾ ਰਹਿਣ ਹੀ ਦਿੰਦੀ ਹਾਂ, ਛੱਡ ਪਰਾਂ, ਵੀ ਜਿੰਨਾ ਕੁ ਹੈਗਾ ਕੰਮ ਮੈਨੇ ਖਲਾਰਾ ਪਾਇਆ ਹੋਇਆ ਵੀ ਉਹ ਸਾਫ਼ ਕਰ ਦਿੰਦੀ ਹਾਂ, ਕਿਉਂਕਿ ਜਦ ਵੀ ਮੈਂ ਕੱਪੜੇ ਧੋਂਦੀ ਹਾਂ ਨਾ, ਚਾਹੇ ਮੇਰੇ ਥੋੜ੍ਹੇ ਹੋਣ ਚਾਹੇ ਬਹੁਤੇ ਹੋਣ, ਤੇ ਮੇਰੇ ਖਲਾਰਾ ਪੈ ਹੀ ਜਾਂਦਾ ਹੁੰਦਾ ਇੱਧਰਲੀ ਸਾਈਡ, ਕਿਉਂਕਿ ਅਗਰ ਜੇ ਕੱਪੜੇ ਧੋਣ ਦੀ ਜਗ੍ਹਾ ਅੱਡ ਬਣੀ ਹੋਵੇ ਨਾ ਫਿਰ ਵਧੀਆ ਰਹਿੰਦਾ। ਤੇ ਮੈਂ ਕਾਫੀ ਟਾਈਮ ਤੋਂ ਰਮਨੀਤ ਦੇ ਡੈਡੀ ਨੂੰ ਕਹਿ ਰਹੀ ਹਾਂ ਵੀ ਉੱਧਰਲੀ ਸਾਈਡ ਆਪਣੇ ਇੰਤਜ਼ਾਮ ਕਰਦੇ ਵਿਹੜੇ 'ਚ, ਤੇ ਫਿਲਹਾਲ ਰਮਨੀਤ ਦੇ ਡੈਡੀ ਕਹਿੰਦੇ ਨੇ ਵੀ ਕੀ ਕਰਨੀ ਆ ਉੱਧਰ, ਕਹਿੰਦੇ ਆਪਾਂ ਉੱਧਰ ਵੀ ਹੋਰ ਕੋਈ ਨਕਸ਼ਾ ਉਹਨਾਂ ਦੇ ਦਿਮਾਗ 'ਚ ਚੱਲ ਰਿਹਾ ਵੀ ਕੁਛ ਹੋਰ ਪਾਉਣਾ ਉਹਨਾਂ ਨੇ, ਜਾਂ ਤਾਂ ਆਪਾਂ ਵੀ ਉੱਧਰ ਸ਼ੋਪ ਵਗੈਰਾ ਪਾਵਾਂਗੇ ਕੋਈ ਜਾਂ ਫਿਰ ਕੋਈ ਕਮਰਾ ਵਗੈਰਾ ਹੈ ਨਾ। ਇਸ ਕਰਕੇ ਕਹਿੰਦੇ ਹਾਲੇ ਵੀ ਨਹੀਂ ਪਾਉਣਾ ਹੈਗਾ। ਤੇ ਕੁਛ ਉੱਧਰ ਪਾਈਪ ਪੂਈਪ ਕੁਛ ਵੀ ਨਹੀਂ ਪਾਇਆ ਹੋਇਆ ਹੈਗਾ, ਨਾ ਤਾਂ ਦੇਖੋ ਪਾਣੀ ਦਾ ਨਿਕਾਸ ਕੀਤਾ ਵੀ ਪਾਣੀ ਲੰਘਣ ਵਾਲਾ, ਨਾ ਹੀ ਟੂਟੀ ਵਗੈਰਾ ਹੈ ਨਾ, ਤਾਂ ਕਰਕੇ ਇਸ ਕਰਕੇ ਵੀ ਥੋੜ੍ਹਾ ਕੁ ਹੋ ਰਿਹਾ। ਤੇ ਬਸ ਜਦੋਂ ਪਾਉਣਗੇ ਤਾਂ ਫਿਰ ਆਪ ਇਕੱਠੇ ਹੀ ਪਾਉਣਗੇ, ਜਦੋਂ ਉਹਨਾਂ ਦਾ ਜਦੋਂ ਯਾਨੀ ਕਿ ਹੱਥ ਵੀ ਚਲੋ ਠੀਕ ਹੋਊਗਾ, ਕਿਉਂਕਿ ਮਾੜੇ ਮਾੜੇ ਕੰਮ ਨੂੰ ਵੀ ਖਰਚਾ ਇੰਨਾ ਹੋ ਹੀ ਜਾਂਦਾ ਹੁੰਦਾ ਅਗਰ ਥੋੜ੍ਹਾ ਕੁ ਆਪਾਂ ਛੇੜਦੇ ਆ ਹੈ ਨਾ, ਇਸ ਕਰਕੇ। ਤੇ ਤਾਂ ਹੀ ਮੈਂ ਕੱਪੜੇ ਨਾ ਡੇਲੀ ਨਹੀਂ ਧੋਂਦੀ ਹੈਗੀ, ਇਹੀ ਕੰਮ ਕਰਕੇ ਦੇਖੋ ਜਿੱਦੇ ਵੀ ਮੈਂ ਕੱਪੜੇ ਧੋਂਦੀ ਮੈਨੂੰ ਫਰਸ਼ ਧੋਣਾ ਪੈਂਦਾ, ਤਾਂ ਹੀ ਮੈਂ ਡੇਲੀ ਨਹੀਂ ਧੋਂਦੀ ਹੈਗੀ ਤੇ ਮੈਂ ਤਿੰਨ ਚਾਰ ਦਿਨਾਂ ਦੇ ਕੱਪੜੇ ਧੋਂਦੀ ਹੁੰਦੀ ਹਾਂ। ਤੇ ਇੱਥੇ ਮੈਂ ਰਮਨੀਤ ਨੂੰ ਕਿਹਾ ਸੀਗਾ, ਮੈਂ ਕਿਹਾ ਚੱਲ ਇਹਨੂੰ ਥੋੜ੍ਹਾ ਜਿਹਾ ਕੰਮ ਲਾਉਂਦੀ ਹਾਂ। ਮੈਂ ਕਿਹਾ ਰਮਨੀਤ ਤੂੰ ਅੰਦਰੋਂ ਪਾਣੀ ਕੱਢ ਦੇ ਤੇ ਮੈਂ ਇਹਨੇ ਬਾਹਰੇ ਧੋ ਦਿੰਦੀ ਹਾਂ। ਇਹਨੇ ਵਿਚਾਰੇ ਨੇ ਦੇਖ ਜਿੰਨਾ ਕੁ ਤੁਹਾਨੂੰ ਦਿਖ ਰਿਹਾ ਨਾ ਵਾਈਪਰ, ਇਹਨੇ ਇੰਨਾ ਕੁ ਵਾਈਪਰ ਲਾ ਕੇ ਕਹਿੰਦਾ ਮੰਮਾ ਹਾਂ ਓਕੇ ਹੋ ਗਿਆ। ਮੈਂ ਕਿਹਾ ਚੱਲ ਠੀਕ ਹੈ, ਇਹਨੂੰ ਫਿਰ ਮੈਂ ਜ਼ਿਆਦਾ ਕਿਹਾ ਨਹੀਂ ਹੈਗਾ। ਮੈਂ ਕਿਹਾ ਅੱਜ ਇੰਨਾ ਕੁ ਕਰਿਆ, ਕੱਲ੍ਹ ਨੂੰ ਥੋੜ੍ਹਾ ਜਿਹਾ ਤੋਂ ਵੱਧ ਕਰ ਲਈ ਚੱਲ ਹੈ ਨਾ ਆਪੇ ਆਪ। ਤੇ ਇੱਥੇ ਆਪਣੇ ਸਾਰੇ ਧੋ ਧੁਆਈ ਹੋ ਗਈ ਸੀ। ਤੇ ਫਰੈਂਡ ਹੈਲੋ ਜੀ, ਕਿਵੇਂ ਹੋ ਜੀ ਸਾਰੇ? ਉਮੀਦ ਕਰਦੇ ਠੀਕ ਹੋਵੋਗੇ। ਤੇ ਫਰੈਂਡ ਹੁਣ ਦੇਖੋ ਆਪਣੇ ਕੰਮ ਧੰਦੇ ਹੋ ਗਏ ਨੇ। ਆਹ ਦੇਖੋ ਬਸ ਇਹ ਵੀ ਆਉਣ ਲੱਗ ਗਿਆ। ਸਾਰੀ ਸਾਫ ਸਫਾਈਆਂ ਹੋ ਗਈਆਂ, ਦੇਖੋ ਫਰਸ਼ ਐਨ ਕਿੰਨਾ ਸਾਫ਼ ਹੋ ਗਿਆ, ਆਪਣੇ ਗੇਟ ਗੂਟ ਸਾਫ਼ ਕਰਤੇ। ਇਧਰੋਂ ਕਿਚਨ ਵੀ ਆਪਣੀ ਸਾਰੀ ਹੋ ਗਈ ਹੈ। ਰਮਣੀਤ ਚਲਾ ਗਿਆ ਟਿਊਸ਼ਨ ਤੇ ਹੁਣ ਮੈਂ ਲਾਉਂਦੀ ਹਾਂ ਗਰਮ ਪਾਣੀ, ਹਨਾ। ਟਾਈਮ ਹੋ ਗਿਆ ਇੱਥੇ ਤਿੰਨ ਵੱਜ ਗਏ ਨੇ। ਹੁਣ ਮੈਂ ਪਹਿਲਾਂ ਥੋੜਾ ਫੋਨ ਦੇਖਿਆ, ਬਾਲ ਸੁੱਕ ਗਏ ਨੇ। ਹੁਣ ਵੀਡੀਓ ਐਡਿਟ ਕਰਾਂਗੇ ਆਪਣੀ, ਹੈ ਨਾ, ਜਿਹੜਾ ਵਲੋਗ ਆਊਗਾ ਆਪਣਾ ਅੱਜ, ਉਹ ਵੀਡੀਓ ਐਡਿਟ ਕਰਨੀ ਹੈ। ਤੇ ਸ਼ਾਨ ਇੱਧਰ ਕਹਿੰਦਾ ਆਉਣ ਨੂੰ, ਸ਼ਾਨ ਨੂੰ ਉੱਧਰ ਮੰਮੀ ਔਰ ਤੇ ਸ਼ਾਨ ਦੇ ਆਉਣ ਤੋਂ ਪਹਿਲਾਂ ਪਹਿਲਾਂ, ਹੈ ਨਾ, ਵੀਡੀਓ ਐਡਿਟ ਕਰ ਦਿੰਦੀ ਹਾਂ ਮੈਂ, ਐਡਿਟ ਕਰ ਦਿੰਦੀ ਹਾਂ ਵੀਡੀਓ। ਤੇ ਮੈਂ ਪਹਿਲਾਂ ਲਾਉਂਦੀ ਹੁਣ ਗਰਮ ਪਾਣੀ, ਇਹਨੇ ਆਪਣਾ ਪਾਣੀ ਹੋ ਜਾਊਗਾ, ਫਿਰ ਮੈਂ ਸਿਰ ਨਹਾਵਾਂਗੀ, ਨਾਲੇ ਨਹਾ ਨੂੰ ਲਵਾਂਗੇ, ਹੈ ਨਾ। ਆਹ ਦੇਖੋ, ਮਹਿੰਦੀ ਤਾਂ ਮੈंने ਵਧੀਆ ਲਾ ਲਈ ਸੀਗੀ, ਪਰ ਦੇਖਦੇ ਕਲਰ ਕਿਵੇਂ ਦਾ ਆਊਗਾ ਇਸ ਵਾਰੀ। ਚਲੋ ਮੈਂ ਇੱਕ ਦੇਖਦੀ ਹਾਂ ਵੀ ਜੇ ਐਤਕੀ ਰਿਜ਼ਲਟ ਵਧੀਆ ਹੈ ਨਾ, ਤਾਂ ਫਿਰ ਮੈਂ ਇਹੀ ਲਾ ਲਿਆ ਕਰਾਂਗੀ, ਨੈਚੁਰਲ ਮਹਿੰਦੀ ਜਿਹੜੀ ਆਪਣੀ ਹੈਗੀ ਹੱਥਾਂ ਵਾਲੀ। ਨਹੀਂ ਤਾਂ ਫਿਰ ਮੈਂ ਪੁਸ਼ਪ ਮਹਿੰਦੀ ਦੁਬਾਰਾ ਤੋਂ ਸ਼ੁਰੂ ਕਰਾਂਗੀ। ਮੈਂ ਪੁਸ਼ਪ ਮਹਿੰਦੀ ਲਾਉਂਦੀ ਹੁੰਦੀ ਸੀਗੀ ਪਹਿਲਾਂ, ਤੇ ਫਿਰ ਮੈਂ ਪੁਸ਼ਪ ਹੀ ਸਟਾਰਟ ਕਰਾਂਗੀ। ਠੀਕ ਹੈ ਜੀ, ਤੇ ਚਲੋ ਜੀ, ਬਣੇ ਰਹਿਣਾ ਆਪਣੀ ਵੀਡੀਓ ਦੇ ਨਾਲ। ਤੇ ਫਰੈਂਡ, ਇੱਥੇ ਮੈਂ ਲੁਕੀ ਹੋਈ ਸੀਗੀ, ਮੰਮੀ ਆਈ ਸੀਗੇ ਸ਼ਾਨ ਨੂੰ ਛੱਡਣ ਤੇ ਮੈਂ ਲੁਕ ਗਈ ਸੀਗੀ, ਹੈ ਨਾ। ਮੈਂ ਖੇਲ ਰਹੀ ਸੀ ਉਹਨਾਂ ਨਾਲ ਲੁਕਣ ਮੀਚੀ, ਮੰਮੀ ਤੇ ਸ਼ਾਨੂ ਨਾਲ। ਤੇ ਮੈਂ ਕਿਹਾ ਚਲੋ ਮੈਨੂੰ ਲੱਭਣਗੇ, ਮੈਨੂੰ ਐ ਸੀਗਾ ਮੈਨੂੰ ਮਿੰਟ 'ਚ ਲੱਭ ਲੈਣਗੇ, ਹੈ ਨਾ, ਤੇ ਲੱਭਿਆ ਨਹੀਂ ਗਿਆ ਹੈਗਾ। ਮੈंने ਕੀ ਕੀਤਾ ਸੀਗਾ, ਮੈਂ ਗੇਟ ਦੇ ਵਿੱਚ ਬੈਕ ਸਾਈਡ ਖੜੇ ਹੋ ਕੇ ਆ ਦੇਖੋ ਉਹਨਾਂ ਨੂੰ ਫੋਨ ਵਿੱਚ ਦੀ, ਸ਼ੀਸ਼ੇ ਵਿੱਚ ਦੀ ਦੇਖ ਰਹੀ ਸੀ ਕਿ ਆ ਗਏ ਕਿ ਨਹੀਂ, ਹੈ ਨਾ। ਪਹਿਲਾਂ ਸ਼ਾਨ ਕਈ ਵਾਰੀ ਦੇਖ ਗਿਆ ਮੈਨੂੰ ਤੇ ਸ਼ਾਨ ਨੂੰ ਤਾਂ ਚਲੋ ਮੈਂ ਦਿਖੀ ਨਹੀਂ ਹੈਗੀ। ਫਿਰ ਮੰਮੀ ਆਏ, ਮੰਮੀ ਨੂੰ ਐ ਹੋ ਗਿਆ ਵੀ ਇਹ ਇਹਨੇ ਸ਼ਾਨ ਨੇ ਵੀ ਉਰੇ ਵੀ ਖੇਲਣਾ, ਵੀ ਇਕੱਲਾ ਨਾ ਕਿਤੇ ਰਹਿ ਜਾਵੇ, ਕਿਤੇ ਚਲ ਗਈ ਹੋਈ ਹੋਵੇ ਉਹ। ਤੇ ਫਿਰ ਮੈਂ ਇੱਥੇ ਲੁਕੀ ਰਹੀ ਸੀ, ਕੱਪੜਿਆਂ ਦੇ ਵਿੱਚ ਲੁਕ ਗਈ ਸੀ, ਜਿਹੜੇ ਕੱਪੜੇ ਟੰਗੇ ਹੋਏ ਸੀਗੇ। ਫਿਰ ਮੰਮੀ ਆਈ ਪਿੱਛੇ ਪਿੱਛੇ, ਹੈ ਨਾ। ਕਾਫੀ ਦੇਰ ਮੰਮੀ ਵਿਚਾਰੀ ਬਾਹਰ ਖੜੀ ਰਹੀ ਸੀਗੀ ਤੇ ਮੈਂ ਚਾਹੁੰਦੀ ਤਾਂ ਨਹੀਂ ਸੀਗੀ ਵੀ ਚਲੋ, ਹੈ ਨਾ, ਪਰੇਸ਼ਾਨ ਨੇ ਨਾ ਮੈਨੂੰ ਵੀ ਥੋੜ੍ਹਾ ਕੁ ਕਰਤਾ ਸੀਗਾ, ਕਿਉਂਕਿ ਉਹਨੂੰ ਮੈਂ ਮਿਲ ਨਹੀਂ ਰਹੀ ਸੀਗੀ। ਜਦੋਂ ਲੁਕਣ ਮਿਚੀ ਜੀ ਖੇਡਦੇ ਥੋੜ੍ਹਾ ਜਿਹਾ ਵਧੀਆ ਲੱਗਦਾ। ਤੇ ਮੈਂ ਕਿਹਾ ਚਲ ਅੱਜ ਮੰਮੀ ਨਾਲ ਵੀ, ਮੈਨੂੰ ਐ ਸੀਗਾ ਵੀ ਮੰਮੀ ਤਾਂ ਮੈਨੂੰ ਲੱਭ ਹੀ ਲਊਗੀ, ਪਰ ਮੰਮੀ ਨੇ ਵੀ ਮੈਨੂੰ ਯਾਨੀ ਕਿ ਇੱਥੇ ਗੇਟ ਉਹਲੇ ਜੀ ਦੇਖ ਗਈ ਸੀਗੀ, ਦਿਖੀ ਨਹੀਂ ਸੀਗੀ ਮੈਂ। ਆ ਦੇਖੋ ਮੰਮੀ ਹੁਣ ਆ ਗਏ ਸੀਗੇ, ਮੰਮੀ ਨੇ ਗੇਟ ਪਿੱਛੇ ਵੀ ਦੇਖੋ ਮੈਨੂੰ ਦੇਖਿਆ। ਆ ਦੇਖੋ ਅਸੀਂ ਸੱਸ ਨੂੰਹ ਖੇਲਣ ਲੱਗ ਰਹੇ ਹਾਂ ਲੁਕਣ ਮੀਚੀ ਤੇ ਨਾਲ ਸ਼ਾਨ, ਅਸੀਂ ਤਿੰਨੇ ਜਣੇ। ਮੰਮੀ ਹੋਰੇ ਮੈਨੂੰ ਲੱਭ ਰਹੇ ਨੇ ਤੇ ਮੈਂ ਲੁਕੀ ਹੋਈ ਹਾਂ ਗੇਟ ਪਿੱਛੇ ਵੀ। ਦੇਖੋ ਕਿੰਨਾ ਕੁ ਚਿਰ ਮੈਨੂੰ ਲੱਭ ਸਕਦੇ ਨੇ, ਹਨਾ।
ਆਇਆ ਭੱਜ ਆ, ਮੇਰੇ ਨਾਲ ਹੀ ਆ ਜਾ ਤੂੰ। ਉਹ ਮੁੰਡਾ ਉੱਤੇ ਗਿਆ ਮੋੜ ਕੇ, ਵਿਚਾਰਾ ਕੱਲਾ ਮਾ ਰੋਊਗਾ ਅੱਜ।
ਹਾਏ ਹਾਏ, ਆ ਜਾ ਪੁੱਤ, ਦੇਖਾ।
ਚੱਲ ਜੀ ਭਾਈ, ਆ ਜਾ, ਨਾਲ ਹੀ ਆ ਜਾ।
ਤੇ ਫਰੈਂਡ, ਇੱਥੇ ਮੰਮੀ ਨੇ ਫਿਰ ਮੈਨੂੰ ਲੱਭ ਰਿਹਾ ਸੀਗਾ। ਦੇਖੋ, ਮੰਮੀ ਨਾਲ ਵੀ ਮੈਂ ਮਸ਼ਕਰੀਆਂ ਕਰਦੀ ਸੀਗੀ, ਕਰਦੀ ਤਾਂ ਮੈਂ ਸ਼ਾਨੂ ਨਾਲ ਸੀਗੀ ਵੀ ਮੈਂ ਕਿਹਾ ਚਲੋ ਸ਼ਾਨੂ ਮੈਨੂੰ ਲੱਭੇ। ਵਧੀਆ ਲੱਗਦਾ ਜਦੋਂ ਹੈ ਨਾ ਬੱਚੇ ਲੱਭਦੇ ਨੇ। ਤੇ ਚਲੋ ਜੀ ਫਰੈਂਡ, ਇੱਥੇ ਫਿਰ ਮੈਂ ਆਪਣੇ ਯਾਨੀ ਕਿ ਨਹਾ ਧੋ ਲਈ ਸੀਗੀ। ਮੰਮੀ ਚਲੇ ਗਏ ਸੀਗੇ, ਮੰਮੀ ਜ਼ਿਆਦਾ ਦੇਰ ਖੜੇ ਨਹੀਂ ਹੈਗੇ। ਮੰਮੀ ਕਹਿੰਦੀ ਬਸ ਮੈਂ ਜਾਂਦੀ, ਇਹਨੂੰ ਛੱਡਣ ਆਈ ਸੀਗੀ। ਤੇ ਇੱਥੇ ਦੇਖੋ, ਮੈਂ ਸਿਰ ਧੋ ਲਿਆ ਸੀਗਾ ਤੇ ਕਲਰ ਦੇਖੋ ਆਪਣੇ ਐਵੇਂ ਦਾ ਆਇਆ ਸੀਗਾ ਵਾਲਾਂ ਨੂੰ। ਨਾ ਤਾਂ ਦੇਖੋ ਰੈੱਡ ਹੀ ਸੀਗੇ, ਨਾ ਬਰਾਊਨ ਜੇ, ਬਸ ਠੀਕ ਜਿਹੇ ਸੀਗੇ। ਤੇ ਚਲੋ ਜੀ, ਫਿਲਹਾਲ ਤਾਂ ਵਧੀਆ ਲੱਗ ਰਹੇ ਸੀਗੇ ਵਾਲ। ਤੇ ਮੈਂ ਨਾ ਸ਼ੈਂਪੂ ਨਾਲ ਨਹੀਂ ਸਿਰ ਧੋਤਾ ਸੀਗਾ, ਕਿਉਂਕਿ ਜਦੋਂ ਵੀ ਆਪਾਂ ਮਹਿੰਦੀ ਨਾਲ ਮਹਿੰਦੀ ਲਾ ਕੇ ਸਿਰ ਧੋਂਦੇ ਆ ਨਾ, ਤਾਂ ਸ਼ੈਂਪੂ ਲਾ ਕੇ ਨਹੀਂ ਆਪਾਂ ਨੂੰ ਧੋਣਾ ਚਾਹੀਦਾ ਹੈਗਾ, ਅਗਲੇ ਦਿਨ ਸ਼ੈਂਪੂ ਕਰਨਾ ਚਾਹੀਦਾ ਹੈ ਨਾ। ਤੇ ਚਲੋ ਜੀ ਫਰੈਂਡ, ਇੱਥੇ ਆਪਣਾ ਸਿਰ ਸੁਰ ਧੋ ਲਿਆ ਸੀਗਾ ਤੇ ਹੁਣ ਮੈਂ ਕਰਦੀ ਆ ਵੀਡੀਓ ਐਡਿਟ ਕਰਦੀ ਹਾਂ। ਤੇ ਹੁਣ ਸ਼ਾਨ ਆ ਗਿਆ ਸੀਗਾ, ਸ਼ਾਨ ਖੇਲਦਾ ਸੀਗਾ ਬਾਹਰੇ ਹੈ ਨਾ, ਬਾਹਰੇ ਖੇਲਣ ਲੱਗ ਗਿਆ ਸੀਗਾ। ਤੇ ਉਸ ਤੋਂ ਬਾਅਦ ਫਿਰ ਮੈਂ ਰਮਨੀਤ ਦੇ ਡੈਡੀ ਗਏ ਹੋਏ ਸੀਗੇ, ਫਿਰ ਰੋਟੀ ਸਬਜ਼ੀ ਵੀ ਕਰਨੀ ਸੀਗੀ। ਜ਼ਿਆਦਾ ਵੀਡੀਓ ਨਹੀਂ ਮੇਰੇ ਤੋਂ ਫਿਰ ਉਹ ਹੋ ਸਕੀ ਹੈਗੀ, ਕਿਉਂਕਿ ਜਦੋਂ ਫਿਰ ਬੱਚੇ ਖੇਲਦੇ ਨੇ ਨਾ, ਫਿਰ ਰੌਲਾ ਬਹੁਤ ਜ਼ਿਆਦਾ ਪਾਉਂਦੇ ਨੇ, ਤਾਂ ਕਰਕੇ ਹੈ ਨਾ ਫਿਰ ਐਡਿਟ ਕਰਨ 'ਚ ਵੀ ਮੈਨੂੰ ਥੋੜ੍ਹਾ ਕੁ ਟਾਈਮ ਜਿਹਾ ਲੱਗ ਜਾਂਦਾ। ਤੇ ਆਹ ਦੇਖੋ, ਥੋੜ੍ਹੇ ਜਿਹੇ ਕੁ ਵਾਲਾਂ ਮੇਰੇ ਰਹਿ ਗਏ ਸੀਗੇ ਮਹਿੰਦੀ ਲਗਾਉਣ ਕੰਨੀਓ, ਉਹ ਮੈਂ ਦਿਖਾ ਰਹੀ ਸੀਗੀ ਹੈ ਨਾ ਵੀ ਇੱਥੇ ਰਹਿ ਗਏ ਨੇ। ਹਾਂ, ਪਰ ਕਲਰ ਮੈਨੂੰ ਵਾਲ ਬਹੁਤ ਯਾਨੀ ਕਿ ਵਧੀਆ ਲੱਗੇ। ਤੇ ਅਗਲੇ ਦਿਨ ਚਲੋ ਮੈਂ ਤੇਲ ਵਗੈਰਾ ਲਗਾਵਾਂਗੀ ਵਾਲਾਂ ਨੂੰ, ਸਿਰ ਨੂੰ, ਫੇਰ ਕਿਤੇ ਜਾ ਕੇ ਸ਼ੈਂਪੂ ਕਰਾਂਗੀ ਹੈ ਨਾ। ਹਾਂ ਦੇਖੋ ਜੀ, ਤੇ ਹੁਣ ਕੱਪੜੇ ਕੁੱਪੜੇ ਵੀ ਮੈਨੇ ਲਾਉਣੇ ਸੀਗੇ।
ਵਾਲਾਂ ਨੂੰ ਮੈਂ ਕਰਦੀ ਹਾਂ ਕੰਘੀ, ਨਾਲੇ ਮੈਂ ਇਹ ਕੱਪੜੇ ਲਾਹੁੰਦੀ ਹਾਂ ਤੇ ਨਾਲੇ ਕੁਛ ਬਣਾ ਕੇ ਖਾਂਦੇ ਆ।
ਤੇ ਫਰੈਂਡ, ਇੱਥੇ ਦੇਖੋ ਸ਼ਾਨੂ ਹੋਰੇ ਖੇਲ ਰਹੇ ਸੀਗੇ ਬਾਹਰ ਤੇ ਮੈਂ ਬਾਹਰ ਹੀ ਬੈਠੀ ਆਪਣੀ ਵੀਡੀਓ ਐਡਿਟ ਕਰ ਰਹੀ ਸੀਗੀ। ਥੋੜ੍ਹੀ ਬਹੁਤੀ ਸ਼ਾਇਦ ਜਿਹੜੀ ਸੈਟਿੰਗ ਜੀ ਕਰਨ ਵਾਲੀ ਹੁੰਦੀ ਹੈ, ਮੈਂ ਕਿਹਾ ਬੈਠੇ ਬੈਠੇ ਕਰ ਲੈਂਦੀ ਹਾਂ ਤੇ ਨਾਲੇ ਮੈਂ ਕਿਹਾ ਇਹਨਾਂ ਦਾ ਧਿਆਨ ਰੱਖਦੀ ਹਾਂ। ਤੇ ਚਲੋ ਜੀ ਫਰੈਂਡ, ਅੱਜ ਦੀ ਵੀਡੀਓ ਦਾ ਫਿਰ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਕਿਵੇਂ ਦੀ ਲੱਗੀ ਤੁਹਾਨੂੰ ਅੱਜ ਦੀ ਵੀਡੀਓ, ਤੁਸੀਂ ਜ਼ਰੂਰ ਦੱਸਿਓ। ਅਗਰ ਚੈਨਲ ਤੇ ਤੁਸੀਂ ਨਿਊ ਆਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਤੇ thank you ਜੀ ਫਰੈਂਡ ਮੇਰੀ ਫੁੱਲ ਵੀਡੀਓ ਦੇਖਣ ਦੇ ਲਈ। ਜਿਨ੍ਹਾਂ ਨੇ ਫੁੱਲ ਵੀਡੀਓ ਵਾਚ ਕੀਤੀ ਹੈ, ਉਹਨਾਂ ਨੂੰ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਜੀ। ਓਕੇ, ਟਾਟਾ, ਬਾਏ ਬਾਏ। ਆਪਾਂ ਕੱਲ੍ਹ ਨੂੰ ਫਿਰ ਮਿਲਾਂਗੇ ਨੈਕਸਟ ਵੀਡੀਓ।